ਰੋਕੇ ਵੀਡੀਓ ਪਾ ਦੋ ਵੀ ਸਾਡੀ ਮੱਝ ਦਾ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤਾਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਇਹ ਪਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਨਹੀਂ ਨਹੀਂ ਪ੍ਰੈਸ਼ਰ ਜਿੰਨਾ ਚਿਰ ਦਮਾਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਹਾਂਜੀ ਉਹ ਜਿਹੜੀ ਬਾਬੇ ਦੇ ਵਿਰੋਧ ਨਹੀਂ ਬੋਲ ਰਹੀ ਲੜਕੀ ਉਹ ਸਚਾਈ ਜਿਹੜੀ ਹੈਗੀ ਆ ਪੇਸ਼ ਕਰ ਰਹੀ ਆ ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮਕਰਾ ਲਈ ਗਈ ਆ ਪੈਸੇ ਦੇ ਕੇ ਜਾਂ ਬਾਬੇ ਦਾ ਕੋਈ ਦਾਅ ਦਬਾ ਚਾਹੇ ਲੜਕੀ ਝੂਠੀ ਆ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏਗੇ ਜੇ ਆਪਾਂ ਕਾਨਫਰੰਸ ਨਾ ਕਰਦੇ ਹੋ ਸਕਦਾ ਉਹ ਪੇਸ਼ਕਸ਼ ਹੋ ਜਾਂਦੀ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤਾਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ মিডিਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਵੀ ਭਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨੂੰ ਇਕੜੀ ਸੀ ਫਿਰਗੇ ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ ਮਾਮਲੇ 'ਚ ਅਪਡੇਸ਼ਨ ਕੀ ਹੈ ਕੋਈ ਹੋਰ ਐਫਆਈਆਰ ਵੀ ਦਰਜ ਹੋਈ ਆ ਬਾਬੇ ਤੇ ਨਹੀਂ ਨਹੀਂ ਹੁਣ ਜਿਹੜਾ ਆਪਾਂ ਪਰਸੋ ਜਾਂ ਚੌਥੇ ਕੱਠ ਰੱਖਾਂਗੇ ਨਾ ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰ ਲੈਣਾ ਜਿਹੜਾ ਕੱਠ ਪਹਿਲੋ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295ਏ ਲਾਉਣ ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣ ਦੇਣਾ ਅਮਰਤਪਾਲ ਸਿੰਘ ਮਹਿਰੂ ਕਰ ਰਿਹਾ ਵਾ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਨਾ ਮੱਥਾ ਨਹੀਂ ਲਾ ਸਕਦੇ ਸੱਚੇ ਆ ਖੜੇ ਆ ਪ੍ਰਸ਼ਾਸਨ ਸਾਹਮਣੇ ਆ ਜੇ ਤੁਸੀਂ ਡੀਐਸਪੀ ਸਾਹਿਬਾਨ ਤੇ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ ਉਹ ਲੜਕੀ ਵੀ ਕਹਿ ਰਹੀ ਆ ਕਿ ਮੈਂ ਐਸਐਸਪੀ ਤੇ ਵੀ ਗਈ ਡੀਐਸਪੀ ਤੋਂ ਵੀ ਗਈ ਮੇਰੀ ਸੁਣਵਾਈ ਨਹੀਂ ਹੋਈ ਉਹ ਲੜਕੀ ਦੇ ਬਿਆਨ ਆਏ ਹੋਏ ਸੱਚੀਆਂ ਗੱਲਾਂ ਨੇ ਨਾ ਬਾਈ ਦੇਖੋ ਵਾਪਰ ਗਈ ਤੁਸੀਂ ਘਰੇ ਜਾ ਕੇ ਪੁੱਛਣਗੇ ਕਿਥੋਂ ਆਏ ਤੁਸੀਂ ਸੱਚੀ ਦੱਸੋਗੇ ਇੱਥੋਂ ਆਏ ਆ ਕਿਉਂਕਿ ਵੀਓ ਪਏ ਆ ਪ੍ਰੂਫ ਪਏ ਆ ਸਾਡੇ ਕੋਲੇ ਵੀ ਪ੍ਰੂਫ ਆ ਸਾਰੇ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਜਵਾਬ ਦੇ ਦੇਵੇ ਐਸਐਸਪੀ ਡੀਐਸਪੀ ਜਾਂ ਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ ਨਹੀਂ ਨਹੀਂ ਪ੍ਰੈਸ਼ਰ ਜਿੰਨਾ ਚਿਰ ਦਮਾਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਜੇ ਕਰੇਗੀ ਆਵੇ ਨਿਹਾਲੋ ਜਸਜੀਤ ਸਿੰਘ ਸ਼ੈਨ ਨਾਮ ਸੀ ਤੁਸੀਂ ਉਹਦਾ ਵਾਵਾ ਜਗਰ ਕੀਤਾ ਸੀ ਤੁਸੀਂ ਕਿ ਉਹ ਸੁਣਵਾਈ ਨਹੀਂ ਕਰ ਰਿਹਾ ਹੁਣ ਹੋਰ ਹੀ ਸੁਣਵਾਈ ਤੋਂ ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮੈਨੇ ਨਹੀਂ ਰੱਖਦਾ ਹੁਣ ਤਾਂ ਸੁਣਵਾਈ ਹੋ ਗਈ ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਤਰਜ ਹੋ ਕੇ ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾਂ ਦਾ ਦੁਨਿਆਵੀ ਅਦਾਲਤਾਂ ਇਦਾਂ ਕਰਨ ਗਈਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਉਹ ਹੀ ਇਸ ਤਰ੍ਹਾਂ ਨਾ ਕਰਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ ਬੱਚਿਆਂ ਦੇ ਰੇਪ ਦੀ ਗੱਲ ਕੀਤੀ ਕਿ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਈ ਸੀ ਕਿ ਛੋਟੀ ਜੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਜੇ ਉਹ ਪ੍ਰਸ਼ਾਸਨ ਅਨਾਂਕਾਨੀ ਕਰਦਾ ਤੇ ਆਪਣਾ ਨੁਕਸਾਨ ਤੇ ਫਿਰ ਆਪਣਾ ਰਾਜ ਲਾਗੂ ਕਰਕੇ ਫਿਰ ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਿਹਾ ਤੇ ਨਾਲੇ ਆਪ ਆ ਉਹਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ ਠੀਕ ਆ ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ ਇਸ ਦੇਸ਼ ਦੇ ਮਹਾਰਾਜੇ ਆ ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਂਤਸ਼ਾ ਸੀਗੇ ਤੇ ਫਿਰ ਆਪ ਇਹਨਾਂ ਥੱਲੇ ਨਹੀਂ ਲੱਗ ਸਕ ਕੇੜੇ ਰਾਜ ਦੇ ਕੋਈ ਨਾਲ ਤੁਰਿਆ ਵੀ ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ ਇਹ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ ਸਮਝਣੇ ਦੇਣੇ ਹੁੰਦੇ ਤੇ ਸਮਾਂ ਜਵਾਬ ਦੇ ਹੀ ਜਾਂਦਾ ਨਾ ਭਾਈ ਲੱਗਦਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਉਥੇ ਹੀ ਕਾਲ ਤੱਕ ਤਾਂ ਕੋਈ ਹੁਕਮ ਆਇਆ ਹੋਵੇ ਨਹੀਂ ਇਹ ਗੱਲਬਾਤ ਹੋਈ ਹੋਵੇ ਨੀ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਫੇਰ ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ ਮਿਲਣਾ ਹੋਵੇ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਕੋਈ ਸਿੱਖ ਕੀ ਵੱਡੀਆਂ ਸਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਆ ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਰਮੌਰ ਸੰਸਥਾ ਦਾ ਨਹੀਂ ਆਇਆ ਨਹੀਂ ਹੈਗਾ ਪਰ ਸਿੰਘ ਆ ਗਏ ਆ ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਦਾ ਜ਼ਿਕਰ ਕੀਤਾ ਵਾ ਤੇ ਉਹ ਹਾਜ਼ਰ ਨਹੀਂ ਸਮਝ ਲਓ ਸਾਨੂੰ ਲੱਗਦਾ ਸੀ ਕਿ ਅਮਰਪਾਲ ਮੈਰੋ ਕੱਲਾ ਪੈ ਗਿਆ ਅੱਜ ਕੌਮ ਨਾਲ ਖੜੀ ਹੈ ਤੁਹਾਡੇ ਲੱਗਦਾ ਸੀ ਤੁਹਾਨੂੰ ਜਦੋਂ ਪ੍ਰੈਸ ਕਾਨਫਰੰਸ ਕੀਤੀ ਆ ਉਸ ਤੋਂ ਪਹਿਲਾਂ ਇਹ ਤਾਂ ਲੱਗਦਾ ਸੀ ਕਿ ਅਮਰਪਾਲ ਸਿੰਘ ਸ਼ਾਇਦ ਮੈਰੋ ਕੱਲਾ ਪੈ ਗਿਆ ਜਿਹਦੇ ਨਾ ਮਹਾਰਾਜ ਤਰ ਦੇ ਹੋਣ ਕੱਲਾ ਨਹੀਂ ਹੋ ਸਕਦਾ ਅਸਲ ਦੇ ਵਿੱਚ ਉੱਥੇ ਮੇਹਣਾ ਕੌਮ ਨੂੰ ਉਹ ਇਹ ਨਹੀਂ ਸੀ ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਕੱਲਾ ਲੜਾਂ ਇਹਨਾਂ ਨੂੰ ਤੋੜਨਾ ਬਾਈ ਜੀ ਤੁਸੀਂ ਗੱਲ ਇੱਕ ਵੀਡੀਓ ਪਾਈ ਸੀਗੀ ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਮਤਲਬ ਇਹ ਵੀ ਲੋਕਾਂ ਨੇ ਫਰੋਡ ਕਰਨਾ ਸ਼ੁਰੂ ਕਰਤਾ ਤਾਂ ਤੁਹਾਡੇ ਨੂੰ ਫਰੋਡਨ ਦੀ ਗੱਲ ਨਹੀਂ ਹੈ ਇੱਥੇ ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ इमोशनल ਨੇ ਜੇ ਤੁਸੀਂ ਰੋ ਕੇ ਵੀਡੀਓ ਪਾ ਦੋ ਵੀ ਸਾਡੀ ਮੱਝਾ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਸਮਝ ਗਿਆ ਨਾ ਤੁਸੀਂ ਹੁਣ ਉੱਥੇ 99 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ ਸਿੱਖਾਂ ਦਾ ਹੋ ਗਿਆ ਹੁਣ ਮੇਰੇ ਰੋਣ ਕਰਕੇ ਪੰਥ ਜਾਂ ਸੰਗਤ इमोशनल ਹੋ ਗਈ ਤੇ ਮੇਰਾ ਸਾਥ ਦੇਣ ਆ ਗਏ ਮੈਨੂੰ ਖੁਸ਼ੀ ਆ ਮੈਂ ਪੈਸੇ ਦੀ ਕਰ ਮੰਗ ਨਹੀਂ ਕਰ ਸਕਦਾ ਅਸਲ ਸਚਾਈ ਇਹ ਆ ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋ ਜੋ ਪਰ ਮਹਾਰਾਜ ਇੱਥੇ ਆ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ ਠੀਕ ਆ ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਐ ਮੈਂ ਪੈਸੇ ਇਕੱਠੇ ਕਿਉਂ ਕਰੂੰਗਾ ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ ਮੇਰਾ ਬੈਂਕ ਅਕਾਊਂਟ ਨਹੀਂ ਹੈਗਾ 6 ਮਹੀਨੇ ਪਹਿਲਾਂ ਤੋਂ ਲੈ ਕੇ ਮੈਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਕੀਤਾ ਸੋ ਤੇ ਸਾਧੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਰਿਹਾ ਪੰਜਾਬ ਦੇ ਵਿੱਚ ਇਹੋ ਜਿਹੀ ਕਨੌਣੀਆਂ ਹਰਕਤਾਂ ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ ਪਵਿੱਤਰ ਨਗਰੀ ਗੁਰਸਾਹਿਬ ਦੇ ਵਰਸੋਈ ਧਰਤੀ ਜਿੱਥੇ ਸੌਦਾ ਸਾਧ ਨੂੰ ਕੋਸਤੇ ਹੁੰਦੇ ਸੀ ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਇਸੇ ਗੱਲ ਦਾ ਹੀ ਤਾਂ ਰੋਣਾ ਬਾਈ ਆਪਾਂ ਤਾਂ ਵੈਸੇ ਸੌਦਾ ਸਾਧ ਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਅਚਣ ਗਿਣੇ ਗਏ ਆ ਵੀ ਉਹ ਸਿੱਖਾਂ ਤੋਂ ਪਰੇ ਹਟਕੇ ਆ ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ ਪਰ ਜਿਹੜੀਆਂ ਜਿਹੜਿਆ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ ਇਸੇ ਗੱਲ ਦਾ ਹੀ ਤਾਂ ਰੋਣਾ ਸਮਝ ਗਏ ਨਾ ਤੁਸੀਂ ਇਸੇ ਗੱਲ ਦਾ ਰੋਣਾ ਵੀ ਅਸੀਂ ਹੈ ਕਿ ਆ ਕਰ ਕੀ ਰਹੇ ਆ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕਾ ਐਲਾਨ ਵੀ ਤੁਸੀਂ ਕੀਤਾ ਕਿਹੜਾ ਦਿਨ ਰੱਖੋਗੇ ਕੀ ਰਣਨੀਤੀ ਹੋਗੀ ਰਣਨੀਤੀ ਕੁਝ ਨਹੀਂ ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਕੱਲਾ ਨਹੀਂ ਹਾਂ ਤੁਸੀਂ ਸਾਰੇ ਮੇਰੇ ਨਾਲ ਆ ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰੈੱਸ ਪਾਈ ਹੋਈ ਆ ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ। ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅਮਰਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ ਨਹੀਂ। ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਥੋੜੀ ਮਦਦ ਕਰਨ ਇਹ ਚੀਜ਼ਾਂ ਉੱਥੋਂ ਐਲਾਨ ਕਰ ਲਿਆਂ। ਆਪਾਂ ਕੋਈ ਇਸੇ ਦਾ ਵਿਰੋਧ ਨਹੀਂ ਕਰਨਾ। ਕਟੜਤਾ ਨਹੀਂ ਫਲਾਉਣੀ। ਉਥੋਂ ਕੋਈ ਐਸਾ ਸ਼ਬਦ ਸਟੇਜ 'ਤੇ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦਿਖਾਵੇ ਜਦੋਂ ਪੰਥ ਦੀ ਕੋਈ ਗੱਲ ਕਰਦਾ ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਕਿ ਕਿਸ ਕਿਸ ਨਾਲ ਕੀ ਕੀ ਹੋਇਆ ਮੰਚ 'ਤੇ ਕਈ ਵਾਰੀ ਇਹ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਆ ਕੁਝ ਵੀ ਕਰ ਸਕਦੇ ਨੇ ਕੀ ਕਪਾਵਰ ਉਹਨਾਂ ਕੋਲੇ ਪਾਵਰਫੁਲ ਪੈਸਾ ਉਹਨਾਂ ਕੋਲੇ ਲੀਡਰ ਹੀ ਆ ਉਹਨਾਂ ਕੋਲੇ ਲੀਡਰ ਉਹਨਾਂ ਦੇ ਹੱਥਾਂ 'ਚ ਨਹੀਂ ਹੋਰ ਕੁਝ ਨਹੀਂ ਅਸਲ ਤੇ ਵਿੱਚ ਜੇ ਆਪਾਂ ਬਾਣੀ ਤੇ ਬਾਣੀ ਨਾਲ ਜੁੜ ਜਗੇ ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮੈਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ ਮੇਰੇ ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ ਐਮਐਲਏ ਵੀ ਆਏ ਆ ਐਸਐਸਪੀ ਵੀ ਆਏ ਆ ਡੀਸੀ ਵੀ ਆ ਗਏ ਆ ਡੀਐਸਪੀ ਵੀ ਆ ਗਿਆ ਵਾ ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾਗਾ ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪ ਆਪਦੀ ਸੋਚ ਨੂੰ ਲੈ ਕੇ ਚੱਲ ਰਹੇ ਆਂ 1% ਵੀ ਕਾਣ ਹੁੰਦੀ ਨਾ ਮੈਂ ਮਹਾਰਾਜ ਅੱਗੇ ਅਰਦਾਸ ਵੀ ਕੀਤੀ ਉਸ ਡੇਰੇ ਦੀ ਚਾਰ ਦਿਵਾਰੀ ਦੇ ਵਿੱਚੋਂ ਬਿਨਾਂ ਡੀਵੀਆਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਾਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਗਾ ਬਾਬਾ ਜੀ ਧਮਕੀਆਂ ਵੀ ਆਈਆਂ ਤੁਹਾਨੂੰ ਹਾਂ ਇੰਨਾਂ ਮਤਾਂ ਕੀਆ ਕੀ ਕਰਗੇ ਉਹਨਾਂ ਦੀ ਜਿਹੋ ਜੀ ਗੱਲਬਾਤ ਕਿੰਡੀਆਂ ਧਮਕੀਆਂ ਆਈਆਂ ਨੇ ਕੀ ਕਹਿੰਦੇ ਨੇ ਤੁਹਾਨੂੰ ਮਾਰਨ ਦੀਆਂ ਹੀ ਦੇਣਗੇ ਹੋਰ ਕਾਹਦੀਆਂ ਦੇਣਗੇ ਹਨ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ ਹੈ ਐਫਆਈਆਰ ਤੇ ਵੈਸੇ ਹੀ ਦਰਜ ਹੋ ਜਾਣੀ ਚਾਹੀਦੀ ਸੀ ਬਾਅਦ ਦੇ ਵਿੱਚ ਤੁਸੀਂ ਡੀਐਸਪੀ ਸਾਹਿਬਾਨ ਨੂੰ ਮਿਲੇ ਉਹਨਾਂ ਵੀ ਤੁਹਾਡਾ ਮਿਸਬਿਹੇਵ ਕੀਤਾ ਤੁਹਾਨੂੰ ਸਾਰਾ ਕੁਝ ਕੀ ਲੱਗਦਾ ਇਹ ਤੇ ਪ੍ਰਸ਼ਾਸਨ ਦੇ ਫਰਜ਼ ਸੀ ਜਿਹੋ ਜਿਹਾ ਕਾਰਾ ਹੁੰਦਾ ਤੇ ਉੱਥੇ ਉਹ ਫਰਜ਼ ਬਣਦਾ ਸੀ ਕਿ ਉਹ ਕੋਈ ਨਾ ਕੋਈ ਐਫਆਈਆਰ ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜੇ ਪੰਜਾਬ 'ਚ ਅਰਸੀ ਤੇ ਬੈਠਾ ਹੋਵੇ ਸਿੰਘ ਨਾਲ ਆਫਸਰ ਫੇਰ ਉਹ ਧਾਰਾ ਨਹੀਂ ਵੇਖੂਗਾ ਉਹ ਫੇਰ ਧਾਰਾ ਨਹੀਂ ਦੇਖੂਗਾ ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ ਸਾਡੇ ਗੁਰੂ ਸਾਹਿਬ ਦਾ ਆ ਗਿਆ ਸਾਡੇ ਸਿਧਾਂਤਾਂ ਦਾ ਆ ਗਿਆ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲ ਬਾਤ ਆਖੇ ਵੀ ਰੁਕ ਜਾ ਵੇਨੇ ਕਿਹੜੀ ਧਾਰਾ ਲੱਗਦੀ ਆ ਸਮਝ ਲੈ ਫਿਰ ਆਪਣੀ ਬਹੁਤ ਦਾਲ ਚਕਾਲਾ ਵਾ ਕੁਛ ਨਾ ਕੁਛ ਵੀ ਇੱਕ ਅਫਸਰ ਵੀ ਹੋਵੇ ਤੈਨੂੰ ਪਤਾ ਵੀ ਬੇਇੱਜ਼ਤੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ ਜੇ ਤੁਸੀਂ ਗਏ ਸੀ ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਨਹੀਂ ਨਹੀਂ ਉਹਦਾ ਨਾਮ ਅਮਨਦੀਪ ਨਹੀਂ ਉਹਦਾ ਨਾਮ ਰਮਨਦੀਪ ਕੌਰ ਸੀ ਹਾਂ ਜੀ ਉਹ ਨਾਲ ਨਹੀਂ ਸੀ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮੰਨਤੇ ਕਿ ਬੀਤਿਆ ਤੁਹਾਡੇ ਇੱਥੇ ਕਾਨਫਰੰਸ 'ਚ ਵੀ ਆਖਿਆ ਸੀ ਹੁਣ ਵੀ ਕਹਿਣਾ ਇਹ ਸੁਨੇਹਾ ਮਹਿਕ ਮੇਲੇ ਪਹੁੰਚਦਾ ਕੀਤਾ ਸੀ ਬਿਆਨ ਬਦਲ ਗਏ ਆ ਉਦੋਂ ਬਾਅਦ ਮੰਗ ਕੀਤੀ ਇਹ ਵੀ ਲੜਕੀ ਸਾਹਮਣੇ ਆਵੇ ਉਹ ਹਜੇ ਤੱਕ ਸਾਹਮਣੇ ਨਹੀਂ ਆਈ ਕੀ ਪਤਾ ਵਿਚਾਰੀ ਸਹਿਮਤੀ ਹੋ ਜੇ ਅਸਲ ਦੇ ਵਿੱਚ ਤਾਂ ਇਹ ਆ ਨਾ ਕੀ ਪਤਾ ਸਹਿਮਤ ਹੋਵੇ ਉੱਤੇ ਕਿਹੜਾ ਦਵਾ ਅਜੇ ਸਾਹਮਣੇ ਨਿਆਈ ਲੜਕੀ ਨਹੀਂ ਆਈ ਨਹੀਂ ਹੈਗੀ ਕੋਈ ਸਨੇਹਾ ਵੀ ਨਹੀਂ ਆਇਆ ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ ਰابطਾ ਨਹੀਂ ਹੋਇਆ ਨਹੀਂ ਨਹੀਂ ਹੋਇਆ ਨਹੀਂ ਹੈ ਉਹ ਤਾਂ ਪਤਾ ਲੱਗਦਾ ਸੀ ਕਿਤੇ ਕਿ ਉਹ ਭਾਈ ਅਮਰਪਾਲ ਸਿੰਘ ਮਹਿਰੋਂ ਦੇ ਕੋਲ ਆ ਕੇ ਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਜਾਂ ਤੁਸੀਂ ਦੱਸਿਆ ਸੀ ਇਹਦੇ ਚ ਦੋ ਰਾਵਾ ਉਹਨੂੰ ਵੀ ਇਸ ਗੱਲ ਦਾ ਬੰਦੇ ਵਾਂਗੂ ਪਤਾ ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ ਬਾਬੇ ਨੂੰ ਸਜ਼ਾ ਮਿਲੂਗੀ ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ ਇਦਾਂ ਹੀ ਆ ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ ਫਿਰ ਉਸੇ ਰਾਤ ਹੀ ਉਹਨੂੰ ਤੋੜਾਂਗੇ ਸਮਝਦੇ ਨਾ ਜਿਹੜਾ ਰਾਜੇ ਨਾਂ ਵਿੱਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਏ ਰਹਿੰਦੀ ਆ ਅਸੀਂ ਇਹ ਕਹਿੰਨੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ ਚਾਹੇ ਉਹ ਸਿੱਖਾ ਤੇ ਚਾਹੇ ਕੋਈ ਅਲੱਗ ਬੰਦੇ ਆ ਚਾਹੇ ਉਹ ਕੋਈ ਮਰਦਾ ਚਾਹੇ ਕੋਈ ਔਰਤ ਆ ਸਿੱਖਾਂ ਨੇ ਔਰਤਾਂ ਦੀ ਬੱਚੀਆਂ ਦੀ ਰਾਖੀ ਕਰਨੀ ਆ ਪਰ ਜੇ ਜੁਰਮ ਕਮਾਉ ਸਿੱਖਾਂ ਦੇ ਉੱਤੇ ਬਾਣੇ ਨੂੰ ਦਾਗ ਲਾਉ ਤੇ ਫੇਰ ਉਹ ਭਾਈ ਸਤਵੰਤ ਸਿੰਘ ਬਿਆੰਤ ਸਿੰਘ ਹੋਣਾ ਦਾ ਵੀ ਪੈਰਾ ਲੱਗ ਸਕਦਾ ਵਾ ਫੇਰ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲੀਆਂ ਦੇ ਕਰਾ ਸਿਰ ਵੱਢ ਕੇ ਨਹੀਂ ਰੋੜੇਗੇ ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ ਜਿਹੋ ਜੇ ਤੁਸੀਂ ਸਾਨੂੰ ਅੱਗੋਂ ਟੱਕਰੋਗੇ ਉਹੋ ਜੇ ਅਸੀਂ ਹੋ ਜਾਾਂਗੇ ਵਾਹਿਗੁਰੂ ਜੀ ਕਾ ਖਾਲਸਾ